ਆ ਗਏ ਤੁਸੀਂ? ਮੂੰਹ ਹੱਥ ਧੋ ਆਓ, ਮੈਂ ਰੋਟੀ ਪਾ ਕੇ ਲਿਆਉਣੀ ਆ।
ਆ ਛੋਟਾ ਕਿੱਥੇ ਗਿਆ ਹੈ? ਖੇਤ ਪਹੁੰਚੇ ਹੀ ਨਹੀਂ। ਮੈਂ ਉਹਨੂੰ ਖੇਤ ਡਿੱਕੀ ਜਾਂਦਾ, ਖਾਲਾ ਘੜਨ ਵਾਲਾ ਪਿਆ ਹੈ।
ਵੀਰਾ ਤਾਂ ਸ਼ਹਿਰ ਗਿਆ ਵਾ, ਸੌਦਾ ਪੱਤਾ ਮੁੱਕਿਆ ਪਿਆ ਸੀ, ਨਾਲੇ ਤਾਂ ਸਾਬਣ ਮੁੱਕੀ ਪਈ ਸੀ, ਨਾਲੇ ਤੇਲ, ਨਾਲੇ ਚਾਹ ਪੱਤੀ, ਨਾਲੇ ਖੰਡ ਮੁੱਕੀ ਪਈ ਸੀਗੀ, ਤੇ ਉਹਨੂੰ ਮੈਂ ਸੌਦਾ ਲੈਣ ਭੇਜਿਆ ਵਾ ਵੀਰੇ ਨੂੰ।
ਆ ਕੀ ਤੂੰ ਡੋਲੀ ਜਾਂਦੀ ਸੀ?
ਇਹ ਤਾਂ ਬੇਹੀ ਚਾਹ ਸੀਗੀ, ਉਹ ਡੋਲੀ ਜਾਂਦੀ ਸੀ।
ਫਿਰ ਖੰਡ ਚਾਹ ਤਾਂ ਮੁੱਕਣੀ ਆ। ਉਹ ਭਰ ਭਰ ਪਤੀਲੇ ਚਾਹ ਦੇ ਬਣਾਈ ਜਾਂਦੇ ਹੋ, ਫਿਰ ਬੇਹੀ ਹੋਈ ਡੋਲੀ ਜਾਂਦੇ ਹੋ। ਉਹ ਜਿੰਨੀ ਪੀਣੀ ਹੁੰਦੀ ਆ ਉਨੀ ਬਣਾਇਆ ਕਰੋ।
ਮੈਂ ਵੀਰ ਜੀ ਦਾ ਪਾਣੀ ਪਾਇਆ ਸੀ ਤੇ ਬਾਪੂ ਜੀ ਦਾ ਪਾਣੀ ਪਾਇਆ ਸੀਗਾ, ਤੇ ਉਹ ਥੜੇ ਤੇ ਵਗ ਗਏ ਤੇ ਵੀਰ ਜੀ ਸ਼ਹਿਰ ਚਲੇ ਗਏ, ਤੇ ਫਿਰ ਮੈਂ ਵੀ ਕੀ ਕਰਨੀ ਸੀ ਚਾਹ, ਫਿਰ ਮੈਂ ਡੋਲਣ ਗਈ ਸੀਗੀ।
ਤਾਂ ਕਰਕੇ ਵੱਧ ਗਈ, ਜਾਂ ਕਰਕੇ ਵੱਧ ਗਈ, ਫਲਾਨੇ ਨੇ ਨਹੀਂ ਪੀਤੀ, ਧਿਉਂਕੇ ਨੇ ਨਹੀਂ ਪੀਤੀ। ਉਹ ਜੇ ਸੌਦੇ ਪੱਤੇ ਦੇ ਪੈਸੇ ਦੇਣੇ ਹੁਣ ਫੇਰ ਪਤਾ ਲੱਗੇ ਮਹਿੰਗਾਈ ਕਿੰਨੀ ਆ। ਸਾਰਾ ਦਿਨ ਇਹਨਾਂ ਦੀ ਚਾਹ ਨਹੀਂ ਲੋਟ ਆਉਂਦੀ, ਮਹਿੰਗਾਈ ਵੱਲ ਨਹੀਂ ਦੇਖਦੀਆਂ, ਮਹਿੰਗਾਈ ਕਿੰਨੀ ਵੱਧ ਗਈ।
ਵੇ ਕੀ ਹੋਇਆ, ਮਹਿੰਗਾਈ ਮਹਿੰਗਾਈ ਲਾਈ ਆ, ਜੇ ਕੀ ਹੋਇਆ ਜੇ ਦੋ ਗਲਾਸ ਚਾਹ ਦੇ ਵੱਧ ਗਏ ਤਾਂ ਅਸੀਂ ਬੇਹੀ ਤਾਂ ਨਹੀਂ ਚਾਹ ਪੀਣੀ। ਨਾਲੇ ਜਿਹੜੀ ਰੋਜ਼ ਠੇਕੇ ਤੋਂ ਲਿਆ ਕੇ ਡੱਫਦਾ ਬੋਤਲ, ਉਹਦੇ ਵੇਰੀ ਤਾਂ ਨਹੀਂ ਮਹਿੰਗਾਈ ਹੁੰਦੀ, ਸਾਡੀ ਚਾਹ ਵੇਰੀ ਮਹਿੰਗਾਈ ਵੱਧ ਜਾਂਦੀ ਆ। ਆਪ ਦੋ ਸੌ ਸੱਤਰ ਵਾਲੀ ਲਿਆ ਕੇ ਬੋਤਲ ਖਾਲੀ ਕਰਕੇ ਮੰਜੇ ਥੱਲੇ ਰੋੜ ਦਿੰਨਾ ਏ। ਵੇ ਮੈਂ ਨੀ ਤੇਰੀ ਰੋਟੀ ਪਾਉਂਦੀ, ਚੱਕ ਕੇ ਆਪਦੀ ਖਾ ਲਈ। ਵੱਡਾ ਆਇਆ ਮਹਿੰਗਾਈ ਵਾਲਾ। ਹੂੰ, ਸਾਡੇ ਵੇਰੀ ਕਹਿੰਦਾ ਮਹਿੰਗਾਈ ਵੱਧਦੀ ਆ, ਆਪ ਦੋ ਸੌ ਸੱਤਰ ਹੀ ਡੱਫਿਆ ਆਉਂਦਾ ਏ, ਲਾਲ ਪਰੀ ਲਿਆਉਂਦਾ। ਸਾਡੇ ਵੇਰੀ ਕਹਿੰਦਾ ਮਹਿੰਗਾਈ ਵੱਧਦੀ ਆ।
ਕਿਉਂ ਚੰਗਾ ਰਿਹਾ ਬੇਇੱਜ਼ਤੀ ਕਰਾ ਕੇ? ਕਿਉਂ ਹੁਣ ਘਟ ਗਈ ਮਹਿੰਗਾਈ? ਹੂੰ, ਹੁਣ ਉਹ ਜਾਂਦਾ ਭਿੱਜੀ ਬਿੱਲੀ ਨੂੰ ਕੰਨ 'ਚ ਸਿੱਟੀ। ਉਹ ਇੰਨੇ ਨਾਲ ਹੁਣ ਟਿਕਿਆ ਰਹੇਗਾ? ਉਹ ਭਰਾਵਾ, ਅੱਜ ਕੱਲ੍ਹ ਦੀਆਂ ਨਾਲ ਨਹੀਂ ਪੰਗੇ ਲਈਦੇ, ਦਿਨ ਕੱਟੀਦੇ ਆ ਦਿਨ। ਇਹ ਪੁਰਾਣੇ ਜ਼ਮਾਨੇ ਸੀ ਬਜ਼ੁਰਗ, ਨਾ ਸਾਰਾ ਸਾਰਾ ਦਿਨ ਕੰਮ ਕਰਾਉਂਦੇ ਸੀ, ਨਾ ਹੱਥ ਨੇ ਇਹ ਦੋ ਚਾਰ ਲਾ ਵੀ ਦਿੰਦੇ ਸੀ। ਉਹ ਇੰਨੇ ਨਾਲ ਚੱਲ ਮਹਿੰਗਾਈ ਹੁਣ ਕਾਬੂ 'ਚ ਰਹੂਗੀ।